ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਕੱਲ੍ਹ ਤੱਕ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਦੇ ਬਾਰੇ ਅੱਲਾ ਯਾਰ ਖਾਂ ਜੋਗੀ ਜੀ ਦੇ ਲਿਖੇ ਸ਼ੇਰ ਦਾ ਸ਼ੇਰਾਂ ਦੀ ਵਿਚਾਰ ਕੀਤੀ ਸੀ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਾਬਾ ਜੁਝਾਰ ਸਿੰਘ ਜੀ ਨੂੰ ਸ਼ਹਾਦਤ ਦਾ ਜਾਮ ਪੀਣ ਵਾਸਤੇ ਤੋਰਿਆ ਹੈ। ਵਾਹਿਗੁਰੂ ਅਬ ਜੰਗ ਕੀ ਹਿੰਮਤ ਤੁਮੇ ਬਖਸ਼ੇ, ਪਿਆਸੇ ਹੋ ਜਾਤ ਜਾਮ ਸ਼ਹਾਦਤ ਤੁਮੇ ਬਖਸ਼ੇ। ਪਾਤਸ਼ਾਹ ਜੀ ਕਹਿੰਦੇ ਤੈਨੂੰ ਸ਼ਹਾਦਤ ਦਾ ਜਾਮ ਪੀਣ ਦੀ ਪਿਆਸ ਲੱਗੀ ਹੈ ਤੇ ਜਾ ਪੁੱਤਰ, ਤੂੰ ਉਸ ਮੈਦਾਨੇ ਜੰਗ ਦੇ ਵਿੱਚ ਜਾ ਕੇ ਆਪਣੇ ਕਰਤੱਵ ਦਿਖਾ। ਹੁਣ ਇੱਥੇ ਗੱਲ ਸੀ ਪਿਆਸ ਸ਼ਹਾਦਤ ਦੀ, ਪਰ ਸਾਡੇ ਕਈ ਵੀਰਾਂ ਨੇ, ਕਵਿਤਾਕਾਰਾਂ ਨੇ ਕਹਿ ਦਿੱਤਾ, ਦੇਖੋ ਜੀ ਗੁਰੂ ਪਾਤਸ਼ਾਹ ਜੀ ਦੇ ਪੁੱਤਰ ਨੂੰ ਪਿਆਸ ਲੱਗੀ ਸੀ, ਉਹ ਪਾਣੀ ਪੀਣ ਵਾਸਤੇ ਆਇਆ, ਪਾਤਸ਼ਾਹ ਜੀ ਨੇ ਪਾਣੀ ਨਹੀਂ ਪਿਆਇਆ। ਨਹੀਂ ਪਿਆਰਿਓ, ਸ਼ਹਾਦਤ ਦੀ ਪਿਆਸ ਹੈ। ਉਸ ਪਿਆਸ ਦੀ ਗੱਲ ਅੱਲਾ ਯਾਰ ਖਾਂ ਜੋਗੀ ਜੀ ਲਿਖਦੇ ਨੇ ਵੀ ਤੁਹਾਨੂੰ ਸ਼ਹੀਦ ਹੋਣ ਦੀ ਪਿਆਸ ਲੱਗੀ ਹੈ, ਜਾਓ ਜਾ ਕੇ ਰਣ ਤੱਤੇ ਦੇ ਵਿੱਚ ਇਹ ਪਿਆਸ ਬੁਝਾ ਲਓ। ਬੇਟਾ ਹੋ ਤੁਮ ਹੀ ਪੰਥ ਕੇ ਬੇੜੇ ਕੇ ਖਵਈਆ। ਕਹਿੰਦੇ ਹੇ ਮੇਰੇ ਬੇਟਾ ਜੀ ਜੁਝਾਰ ਸਿੰਘ ਜੀ, ਤੁਸੀਂ ਮੇਰੇ ਇਸ ਖਾਲਸਾ ਪੰਥ ਦੇ ਬੇੜੇ ਦੇ ਮਲਾਹ ਹੋ। ਇਸ ਵੇਲੇ ਇਸ ਵੇਲੇ ਤੁਸੀਂ ਪੰਥ ਦੇ ਬੇੜੇ ਦੇ ਮਲਾਹ ਹੋ। ਸਰ ਭੇਟ ਕਰੋ ਤਾਂ ਕਿ ਚੱਲੇ ਧਰਮ ਕੀ ਨਈਆ। ਕਹਿੰਦੇ ਸਿਰ ਭੇਟ ਕਰੋ, ਆਪਣਾ ਸਿਰ ਇਸ ਕੌਮ ਧਰਮ ਦੀ ਖਾਤਰ ਵਾਰ ਦੋ ਕਿ ਇਹ ਧਰਮ ਬਚਿਆ ਰਹਿ ਸਕੇ, ਇਸ ਧਰਮ ਦੀ ਕਿਸ਼ਤੀ ਚੱਲਦੀ ਰਹਿ ਸਕੇ। ਨਈਆ ਦਾ ਅਰਥ ਹੈ ਕਿਸ਼ਤੀ। ਲੈ ਦੇ ਕੇ ਤੁਮ ਹੀ ਥੇ ਮੇਰੇ ਗੁਲਸ਼ਨ ਕੇ ਬਕਈਆ। ਕਹਿੰਦੇ ਬੇਟਾ ਚਾਰ ਪੁੱਤਰ ਲੈ ਕੇ, ਬੇਅੰਤ ਸਿੱਖ ਲੈ ਕੇ ਆਨੰਦਪੁਰ ਕਿਲ੍ਹਾ ਛੱਡਿਆ ਸੀ। ਸਰਸਾ ਦੇ ਕਿਨਾਰੇ ਤੇ ਆ ਕੇ ਪਰਿਵਾਰ ਵਿਛੜ ਗਿਆ ਤੇ ਵਿਛੜੇ ਹੋਏ ਪਰਿਵਾਰ ਦੇ ਵਿੱਚੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਸ਼ਹਾਦਤਾਂ ਜਾ ਪੀ ਗਏ ਨੇ। ਇਸ ਵੇਲੇ ਸਿਰਫ ਮੇਰੇ ਕੋਲ ਮੇਰੇ ਗੁਲਸ਼ਨ, ਮੇਰੇ ਪਰਿਵਾਰ ਦੇ ਇੱਕੋ ਇੱਕ ਨਿਸ਼ਾਨੀ ਤੁਸੀਂ ਹੋ, ਪਰ ਮੈਂ ਤੁਹਾਨੂੰ ਵੀ ਭੇਜ ਰਿਹਾ। ਦੇ ਲੈ ਕੇ ਤੁਮ ਹੀ ਥੇ ਮੇਰੇ ਗੁਲਸ਼ਨ ਕੇ ਬਕਈਆ, ਲਓ ਜਾਓ ਕੇਰਾ ਤਕਤੇ ਹੈ ਸਭ ਖੁਲਦ ਮੈਂ ਪਈਆ। ਖੁਲਦ ਦਾ ਅਰਥ ਹੈ ਸਵਰਗ। ਕਹਿੰਦੇ ਜਾ ਪੁੱਤਰ, ਹੁਣ ਤੁਹਾਡਾ ਮੇਲ ਅਗਾਂਹ ਹੋਵੇਗਾ, ਸਵਰਗ ਦੇ ਵਿੱਚ ਹੋਵੇਗਾ। ਇਹ ਅੱਲਾ ਯਾਰ ਖਾਨ ਜੋਗੀ ਦੇ ਬਚਨ ਨੇ। ਪਾਤਸ਼ਾਹ ਜੀ ਨੇ ਸਭ ਤੋਂ ਵੱਡੀ ਗੱਲ ਜਿਹੜੀ ਆਖੀ ਹੈ ਨਾ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੂੰ ਮੈਦਾਨੇ ਜੰਗ ਦੇ ਵਿੱਚ ਭੇਜਣ ਲੱਗਿਆ, ਉਹ ਕੋਈ ਬਾਪ ਛੇਤੀ ਨਹੀਂ ਕਹਿੰਦਾ। ਇੱਕ ਗੱਲ ਤਾਂ ਸਾਰੇ ਹੀ ਕਹਿੰਦੇ ਹਾਂ, ਪਰ ਦੂਸਰੀ ਗੱਲ ਜਿਹੜੀ ਕਲਗੀਧਰ ਨੇ ਕਹੀ, ਜੋ ਅੱਲਾ ਯਾਰ ਖਾਨ ਜੋਗੀ ਨੇ ਲਿਖੀ ਹੈ, ਕਹਿੰਦੇ ਖਵਾਇਸ਼ ਹੈ ਖਾਹਿਸ਼ ਹੈ ਤੁਮੇਂ ਤੇਗ ਚਲਾਤੇ ਹੋਏ ਦੇਖੇ। ਮੇਰੀ ਖਵਾਇਸ਼ ਹੈ ਤੈਨੂੰ ਮੈਂ ਰਣ ਤੱਤੇ ਦੇ ਵਿੱਚ ਤੇਗ ਕਿਰਪਾਨ ਚਲਾਉਂਦੇ ਹੋਏ ਦੇਖਣਾ ਚਾਹੁੰਦਾ ਹਾਂ, ਬਹਾਦਰੀ ਦੇ ਜੌਹਰ ਦੇਖਣੇ ਚਾਹੁੰਦਾ ਹਾਂ। ਇਹ ਸਾਰੇ ਚਾਹੁੰਦੇ ਨੇ। ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਮੇਰਾ ਬੱਚਾ ਕਾਮਯਾਬ ਹੋਵੇ, ਦੁਨੀਆ ਉਹਦੀ ਵਾਹ ਵਾਹ ਕਰੇ। ਪਰ ਜਿਹੜੀ ਗੱਲ ਅਗਲੀ ਕਹੀ ਹੈ ਉਹ ਸਾਡੇ ਮੂੰਹੋਂ ਨਹੀਂ ਨਿਕਲ ਸਕਦੀ। ਹਮ ਹਮ ਆਂਖ ਸੇ ਬਰਛੀ ਤੁਮੇਂ ਖਾਤੇ ਹੋਏ ਦੇਖੇ। ਆਹ ਜਿਹੜੀ ਗੱਲ ਹੈ, ਪਾਤਸ਼ਾਹ ਜੀ ਕਹਿੰਦੇ ਪੁੱਤਰ ਜੀ ਜਦੋਂ ਰਣ ਤੱਤੇ ਵਿੱਚ ਜਾਓ ਤੇ ਮੈਂ ਆਪਣੀਆਂ ਅੱਖਾਂ ਦੇ ਨਾਲ ਇੱਥੋਂ ਗੜੀ ਦੇ ਚੁਬਾਰੇ 'ਚ ਖੜ੍ਹ ਕੇ ਤੇਰੀ ਛਾਤੀ 'ਚ ਬਰਛੀ ਵੱਜਦੀ ਵੇਖਣੀ ਚਾਹੁੰਦਾ। ਮੈਂ ਵੇਖਣਾ ਚਾਹੁੰਦਾ ਤੂੰ ਕਿੰਨੇ ਕੁ ਫੱਟ ਖਾ ਕੇ ਰਣ ਤੱਤੇ ਦੇ ਵਿੱਚ ਸ਼ਹੀਦ ਹੁੰਦਾ ਹੈ। ਹਮ ਆਂਖ ਸੇ ਬਰਛੀ ਤੁਮੇਂ ਖਾਤੇ ਹੋਏ ਦੇਖੇ। ਇਹ ਸਾਡੀ ਖੁਆਇਸ਼ ਹੈ, ਕਮਾਲ ਦੀ ਖੁਆਇਸ਼ ਹੈ। ਅੱਜ ਨਾ ਬਾਪ ਐਸਾ ਕਹਿ ਸਕਦਾ ਹੈ, ਨਾ ਪੁੱਤਰ ਐਸੇ ਨੇ ਜਿਹੜੇ ਬਾਪ ਦੇ ਕਹਿਣ ਤੇ ਰਣ ਤੱਤੇ ਵਿੱਚ ਜਾ ਕੇ ਖੜ੍ਹ ਜਾਣ। ਬਹੁਤ ਘੱਟ ਨੇ, ਕੋਈ ਕਰਮਾਂ ਵਾਲੇ ਨੇ। ਅੱਜ ਦਾ ਸਮਾਂ ਹੀ ਇਹੋ ਜਿਹਾ ਆ ਗਿਆ, ਬੱਚੇ ਮਾਂ ਪਿਓ ਦੇ ਕਹਿਣੇ ਤੋਂ ਬਾਹਰ ਹੋਈ ਜਾਂਦੇ ਨੇ। ਸਿਸਟਮ ਹੀ ਇਹੋ ਜਿਹਾ ਆ ਗਿਆ, ਅਸੀਂ ਮਾਹੌਲ ਹੀ ਇੱਦਾਂ ਦਾ ਤਿਆਰ ਕਰ ਲਿਆ। ਪਰ ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਦੇ ਅੱਗੇ ਇਸੇ ਕਰਕੇ ਸਿਰ ਝੁਕਦਾ ਏ। ਉਹ ਆਪਣੇ ਪਿਓ ਦਾਦੇ ਦੇ ਹੁਕਮ ਅੰਦਰ ਚੱਲਣ ਵਾਲੇ ਨੇ। ਜੇ ਦਾਦੇ ਨੇ ਸ਼ਹਾਦਤ ਦਾ ਜਾਮ ਪੀਤਾ ਏ, ਪੁੱਤਰ ਵੀ ਸ਼ਹਾਦਤ ਦਾ ਜਾਮ ਪੀ ਰਹੇ ਨੇ। ਜੇ ਪਿਤਾ ਨੇ ਇਹ ਗੱਲ ਕਹੀ ਹੈ ਕਿ ਇਸ ਸਿੱਖ ਧਰਮ ਦੀ ਖਾਤਰ, ਇਸ ਮਨੁੱਖਤਾ ਦੀ ਖਾਤਰ ਆਪਣਾ ਸਾਰਾ ਸਰਬੰਸ ਵਾਰ ਦੇਵਾਂਗਾ, ਤੇ ਪੁੱਤਰ ਇਹ ਨਹੀਂ ਕਹਿੰਦੇ ਬਾਪੂ ਅਸੀਂ ਕਿਉਂ ਸ਼ਹਾਦਤ ਦਾ ਜਾਮ ਪੀਏ। ਕਹਿਣੇ ਵਿੱਚ ਨੇ। ਅੱਜ ਕਿਸੇ ਨੇ ਸ਼ਹਾਦਤ ਵਾਸਤੇ ਨਹੀਂ ਕਹਿਣਾ, ਅੱਜ ਤੇ ਕੰਮਕਾਰ ਕਰਨ ਵਾਸਤੇ ਹੀ ਕਹਿੰਦੇ ਨੇ, ਅਗਲੇ ਤਾਂ ਨਹੀਂ ਮੰਨਦੇ।
ਹਮ ਆਂਖ ਸੇ ਬਰਛੀ ਤੁਮੇਂ ਖਾਤੇ ਹੋਏ ਦੇਖੇ। ਕਹਿੰਦੇ ਆਪਣੀ ਅੱਖ ਦੇ ਨਾਲ ਮੈਂ ਦੇਖਣਾ ਚਾਹੁੰਦਾ ਹਾਂ ਤੇਰੇ ਕਿੰਨੇ ਜ਼ਖਮ ਲੱਗਦੇ ਨੇ, ਕਿਵੇਂ ਤੂੰ ਜੰਗ ਦੇ ਵਿੱਚ ਸ਼ਹਾਦਤ ਦਾ ਜਾਮ ਪੀਂਦਾ ਹੈ। ਜਾਂ ਫਤਿਹ ਗਜਾ ਕਰ ਗਏ ਜੁਝਾਰ ਥੇ ਰਨ ਮੇ। ਕਹਿੰਦੇ ਜਦੋਂ ਬਾਬਾ ਜੁਝਾਰ ਸਿੰਘ ਫਤਿਹ ਗਜਾ ਕੇ ਆਸ਼ੀਰਵਾਦ ਲੈ ਕੇ ਮੈਦਾਨੇ ਜੰਗ ਦੇ ਵਿੱਚ ਜਾਂਦੇ ਨੇ, ਹਰ ਸ਼ੇਰ ਬਘੇਲਾ ਨਜ਼ਰ ਆਨੇ ਲੱਗਾ ਬਨ ਮੇ। ਕਹਿੰਦੇ ਵੱਡੇ ਵੱਡੇ ਸੂਰਮੇ ਵੀ ਬਾਬਾ ਜੁਝਾਰ ਸਿੰਘ ਜੀ ਦੇ ਸਾਹਮਣੇ ਜਿਹੜੇ ਸ਼ੇਰ ਅਖਵਾਉਣ ਵਾਲੇ ਨੇ ਸੂਰਮੇ, ਉਹ ਗਿੱਦੜਾਂ ਵਾਂਗ ਭੱਜਦੇ ਨਜ਼ਰ ਆ ਰਹੇ ਨੇ। ਜਿਹੜੇ ਵੱਡੇ ਵੱਡੇ ਸੂਰਮੇ ਸੀ, ਹਰ ਸ਼ੇਰ ਬਘੇਲਾ ਨਜ਼ਰ ਆਨੇ ਲਗਾ ਬਨ ਮੇ। ਬਨ ਦਾ ਅਰਥ ਹੈ ਵੈਸੇ ਜੰਗਲ ਹੁੰਦਾ ਏ, ਇੱਥੇ ਮੈਦਾਨੇ ਜੰਗ ਕੀਤਾ ਹੈ। ਮੈਦਾਨੇ ਜੰਗ ਦੇ ਵਿੱਚ ਹਰ ਇੱਕ ਵੱਡਾ ਵੱਡੇ ਤੋਂ ਵੱਡਾ ਸੂਰਮਾ ਵੀ ਇਹਨਾਂ ਨੂੰ ਗਿੱਦੜਾਂ ਵਾਂਗੂ ਦਿਸਦੇ ਨੇ। ਨੰਨੀ ਸੀ ਕਜਾ ਬੋਲੀ ਮੈਂ ਆਈ ਹੂੰ ਸ਼ਰਨ ਮੈਂ। ਨੰਨੀ ਜਿਹੀ ਕਜਾ ਮੌਤ। ਜਦੋਂ ਰਣ ਤੱਤੇ ਦੇ ਵਿੱਚ ਬਾਬਾ ਜੁਝਾਰ ਸਿੰਘ ਜੀ ਪਹੁੰਚਦੇ ਨੇ ਤੇ ਉਸੇ ਵੇਲੇ ਮੌਤ ਕਹਿੰਦੇ ਅੱਗੇ ਆ ਕੇ ਖੜ੍ਹ ਜਾਂਦੀ ਹੈ ਤੇ ਆ ਕੇ ਹੱਥ ਜੋੜ ਕੇ ਬੇਨਤੀ ਕਰਦੀ ਹੈ, ਨੰਨੀ ਸੀ ਕਜਾ ਬੋਲੀ ਮੈਂ ਆਈ ਹੂੰ ਸ਼ਰਨ ਮੈਂ। ਮੌਤ ਕਹਿੰਦੀ ਮੈਂ ਤੇਰੀ ਸ਼ਰਨ ਵਿੱਚ ਆਈ ਹਾਂ, ਹੋਰਾਂ ਨੂੰ ਤਾਂ ਮੈਂ ਦੱਸਦੀ ਨਹੀਂ, ਹੋਰਾਂ ਨੂੰ ਤਾਂ ਮੈਂ ਫੜ ਕੇ ਲੈ ਜਾਂਦੀ ਹਾਂ ਬਗੈਰ ਦੱਸੇ, ਪਰ ਬਾਬਾ ਜੁਝਾਰ ਸਿੰਘ ਜੀ ਮੈਂ ਤੁਹਾਡੀ ਸ਼ਰਨ 'ਚ ਆਈ ਹਾਂ, ਜਦੋਂ ਤੁਸੀਂ ਕਹੋਗੇ ਉਦੋਂ ਮੈਂ ਲੈ ਕੇ ਜਾਵਾਂਗੀ। ਤਲਵਾਓ ਅਮਾ ਗੁਸਾਏ ਦਾਮਾਨੇ ਕਫਨ ਮੈਂ। ਕਹਿੰਦੀ ਮੈਨੂੰ ਆਪਣੇ ਕਫਨ ਦੇ ਨੁੱਕਰ ਦੇ ਵਿੱਚ ਰੱਖ ਲੈ, ਨੁੱਕਰ ਦੇ ਵਿੱਚ ਪਨਾਹ ਦੇ ਦੇ, ਮੇਰੀ ਇਹ ਅਰਜ਼ ਹੈ। ਮੈਂ ਜਿਸਕੇ ਹੂੰ ਕਬਜ਼ੇ ਮੈਂ ਵੋ ਕਾਬੂ ਮੈਂ ਹੈ ਤੇਰੇ। ਕਹਿੰਦੀ ਜਿਹਦੇ ਹੁਕਮ ਦੇ ਵਿੱਚ ਮੈਂ ਚੱਲਦੀ ਹਾਂ ਉਹਦੇ ਹੁਕਮ ਦੇ ਵਿੱਚ ਤੂੰ ਵੀ ਚੱਲ ਰਿਹਾ, ਉਹ ਤੇਰੇ ਕਬਜ਼ੇ ਦੇ ਵਿੱਚ ਹੈ, ਉਹ ਤੋਂ ਥਾਪੜਾ ਲੈ ਕੇ ਆਇਆ ਏ। ਜਿਸ ਮੈਂ ਜਿਸਕੇ ਹੂੰ ਕਬਜ਼ੇ ਮੈਂ ਉਹ ਕਾਬੂ ਮੈਂ ਹੈ ਤੇਰੇ, ਗੁਰਿਆਈ ਕਾ ਬਲ ਨੰਨੇ ਸੇ ਬਾਜੂ ਮੈਂ ਹੈ ਤੇਰੇ। ਕਹਿੰਦੇ ਜੋ ਥਾਪੜਾ ਤੈਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਿੱਤਾ ਹੈ ਨਾ, ਉਹ ਥਾਪੜਾ ਲੈ ਕੇ ਤੂੰ ਇੱਥੇ ਰਣ ਤੱਤੇ ਵਿੱਚ ਆਇਆ ਏ, ਤੇਰੇ ਛੋਟੇ ਜਿਹੇ ਸਰੀਰ ਦੇ ਵਿੱਚ ਬਲ ਬੜਾ ਵੱਡਾ ਏ, ਤਾਕਤ ਬਹੁਤ ਹੈ। ਇਸ ਕਰਕੇ ਜਦੋਂ ਕਹੇਗਾ ਮੈਂ ਉਦੋਂ ਲੈ ਕੇ ਜਾਵਾਂਗੀ, ਮੈਨੂੰ ਆਪਣੇ ਕਫਨ ਦੇ ਨਾਲ ਬੰਨ੍ਹ ਲੈ, ਪਨਾਹ ਦੇ ਦੇਵੇ ਇਹਦੇ ਵਿੱਚ। ਤੇ ਕਹਿੰਦੇ ਫਿਰ ਬਾਬਾ ਜੁਝਾਰ ਸਿੰਘ ਜੀ ਅੱਗੇ ਵਧਦੇ ਨੇ ਤੇ ਅੱਗੇ ਮੈਦਾਨੇ ਜੰਗ 'ਚ ਜਾ ਕੇ ਕੀ ਕਹਿੰਦੇ ਕਰਦੇ ਨੇ, ਦਸ ਵੀਹ ਕੋ ਜ਼ਖਮੀ ਕੀਆ। ਜਾਂਦਿਆਂ ਸਾਰ ਜਦੋਂ ਹਮਲਾ ਕੀਤਾ, ਉਸ ਹਮਲੇ ਦੇ ਵਿੱਚ ਅੱਲਾ ਯਾਰ ਖਾਨ ਜੋਗੀ ਜੀ ਲਿਖਦੇ ਨੇ, ਦਸਾਂ ਵੀਹਾਂ ਨੂੰ ਜਾਂਦੇ ਹੀ ਜ਼ਖਮੀ ਕਰ ਦਿੱਤਾ। ਇੰਨਾ ਤਕੜਾ ਹਮਲਾ ਸੀ। ਅੱਗੇ ਕੋਈ ਨਿੱਕੇ ਮੋਟੇ ਨਹੀਂ ਏ, ਵੱਡੇ ਵੱਡੇ ਸੂਰਮੇ ਨੇ ਜਿਹੜੇ ਆਪ ਅੱਗੇ ਹੋ ਕੇ ਲੜਦੇ ਰਹੇ, ਲੜ ਰਹੇ ਨੇ ਵੀ ਅਸੀਂ ਚਮਕੌਰ ਦੀ ਗੜੀ ਨੂੰ ਕਬਜ਼ੇ 'ਚ ਕਰ ਲਿਆ ਤੇ ਸਾਨੂੰ ਉਧਰੋਂ ਸਰਕਾਰ ਵੱਲੋਂ ਵੱਡੇ ਵੱਡੇ ਇਨਾਮ ਮਿਲ ਜਾਣਗੇ, ਇਸ ਕਰਕੇ ਗਾਂਹ ਵਧਦੇ ਨੇ। ਦਸ ਵੀਹ ਕੋ ਜ਼ਖਮੀ ਕੀਆ, ਦਸ ਵੀਹ ਕੋ ਮਾਰਾ, ਇੱਕ ਹਮਲੇ ਮੇਂ ਇਸ ਏਕ ਨੇ ਇੱਕੀ ਕੋ ਮਾਰਾ। ਕਹਿੰਦੇ ਫਿਰ ਦੂਸਰੇ ਪਾਸੇ ਹਮਲਾ ਕੀਤਾ ਤੇ ਇੱਕੀ ਜਾਣਿਆਂ ਨੂੰ ਮਾਰ ਮੁਕਾਇਆ, ਇੱਕੀ ਜਾਣਿਆਂ ਨੂੰ। ਦੁਸ਼ਮਣ ਅੱਗੇ ਵੱਧਦੇ ਨੇ ਤੇ ਨਾਲ ਨਾਲ ਗਿਣ ਰਹੇ ਨੇ ਵੀ ਆਹ ਛੋਟਾ ਜਿਹਾ ਸਿਪਾਹੀ ਆਇਆ ਏ, ਇਹਨੂੰ ਤਾਂ ਆਪਾਂ ਛੇਤੀ ਕਬਜ਼ੇ 'ਚ ਕਰ ਲਾਂਗੇ। ਪਰ ਜਦੋਂ ਗਾਂਹ ਵਧਦੇ ਨੇ ਅੱਗੇ ਫਿਰ ਬਹੁਤ ਬੁਰੇ ਤਰੀਕੇ ਦੇ ਨਾਲ ਵਾਰ ਚੱਲਦੇ ਨੇ ਤੇ ਉਹਨਾਂ ਵਾਰਾਂ ਦੇ ਵਿੱਚ ਇੱਕੀ ਮਾਰੇ ਗਏ। ਖੁਨਾਸ ਕੋ ਮਾਰਾ ਕਭੀ ਇਬਲੀਸ ਕੋ ਮਾਰਾ। ਕਹਿੰਦੇ ਕਦੀ ਸਾਹਿਬਜ਼ਾਦੇ ਨੇ ਦੈਂਤ ਨੂੰ ਮਾਰਿਆ ਤੇ ਕਦੀ ਸ਼ੈਤਾਨ ਨੂੰ ਮਾਰਿਆ। ਵੱਡੇ ਵੱਡੇ ਸੂਰਮੇ ਸੀ ਜਿਹੜੇ। ਗੁੱਲ ਮਚ ਗਿਆ ਇੱਕ ਤਿਲਫ ਨੇ ਚਾਲੀਸ ਕੋ ਮਾਰਾ। ਕਹਿੰਦੇ ਮੈਦਾਨੇ ਜੰਗ ਵਿੱਚ ਰੌਲਾ ਪੈ ਗਿਆ। ਇੱਕ ਬੱਚਾ ਆਇਆ ਏ ਤੇ ਬੱਚੇ ਨੇ ਇੱਕ ਹਮਲੇ ਦੇ ਵਿੱਚ ਚਾਲੀਆਂ ਨੂੰ ਮਾਰ ਮੁਕਾਇਆ। ਕਿੰਨੀ ਤਾਕਤ ਹੋਏਗੀ। ਹਜੇ ਕਿ ਛੇ ਸੱਤ ਮਹੀਨੇ ਹਮ ਅਨੰਦਪੁਰ ਨੂੰ ਘੇਰਾ ਪਿਆ ਏ, ਉੱਥੇ ਭੁੱਖਣ ਭਾਣੇ ਨੇ, ਮਸਾਂ ਗੁਜ਼ਾਰੇ ਜੋਗਾ ਹੀ ਮਿਲਦਾ ਹੋਵੇਗਾ, ਕਈ ਵਾਰ ਉਹ ਵੀ ਨਹੀਂ ਮਿਲਿਆ। ਸਰਸਾ ਪਾਰ ਕਰਕੇ ਦੁਸ਼ਮਣ ਵਾਰ-ਵਾਰ ਉੱਤੇ ਹੱਲਾ ਕਰ ਰਿਹਾ ਏ, ਫਿਰ ਉਹੀ ਹਾਲਤ ਹੈ। ਪਰ ਜਜ਼ਬੇ ਕਿੰਨੇ ਜ਼ਿਆਦੇ ਨੇ, ਅੰਦਰ ਦੀ ਤਾਕਤ ਕਿੰਨੀ ਹੈ। ਗੁੱਲ ਮਚ ਗਿਆ ਇੱਕ ਤਿਲਫ ਨੇ ਚਾਲੀਸ ਕੋ ਮਾਰਾ। ਤਿਲਫ ਦਾ ਅਰਥ ਹੈ ਬੱਚਾ। ਕਹਿੰਦੇ ਚਾਲੀਆਂ ਨੂੰ ਮਾਰਿਆ। ਬਚ ਬਚ ਕੇ ਲੜੋ ਕਲਗੀਓਂ ਵਾਲੇ ਕੇ ਪਿਸਰ ਸੇ। ਕਹਿੰਦੇ ਭਾਈ ਇਹ ਕਲਗੀਧਰ ਦਾ ਪੁੱਤਰ ਹੈ, ਇਹਦੇ ਨਾਲ ਲੜਨ ਲੱਗੇ ਧਿਆਨ ਰੱਖੋ, ਬੱਚਾ ਨਾ ਸਮਝੋ।
ਇਹਦੇ ਅੰਦਰ ਜਿਹੜੀ ਤਾਕਤ ਹੈ, ਕਲਗੀਧਰ ਦਾ ਥਾਪੜਾ ਹੈ। ਜੇ ਨੀਮਚਾ ਲਾਏ ਹੈ ਗੁਰੂ ਜੀ ਕੀ ਕਮਰ ਸੇ, ਕਹਿੰਦੇ ਧਿਆਨ ਨਾਲ ਲੜੋ, ਜਿਹੜਾ ਇਹਨਾਂ ਦੇ ਕੋਲੇ ਛੋਟਾ ਤੇਗਾ ਏ, ਇਹ ਗੁਰੂ ਸਾਹਿਬ ਜੀ ਦੀ ਕਮਰ ਕੱਸ ਦੇ ਵਿੱਚ ਰਹਿਣ ਵਾਲਾ ਤੇਗਾ ਏ, ਇਹ ਤਾਕਤ ਵਾਲਾ ਤੇਗਾ ਏ, ਤਾਂ ਸਾਰਿਆਂ ਨੂੰ ਖਤਮ ਕਰ ਰਿਹਾ ਹੈ। ਸ਼ਹਿਜ਼ਾਦੇ ਕੇ ਹਰਬੇ ਸੇ ਸੁਜਾ ਉਹ ਜਰੀ ਹਾਰੇ। ਕਹਿੰਦੇ ਸਾਹਿਬਜ਼ਾਦੇ ਦੇ ਹੱਥੋਂ ਵੱਡੇ ਵੱਡੇ ਕਹਾਉਂਦੇ ਬਹਾਦਰ ਸਿਰ ਕੱਢ ਲੋਕ ਹਾਰ ਖਾ ਗਏ। ਚੀਦਾਰੋਂ ਕੇ ਜੀ ਛੂਟ ਗਏ ਸਭ ਕਵੀ ਹਾਰੇ। ਕਹਿੰਦੇ ਜਿਹੜੇ ਲੜਨ ਵਾਲੇ ਸਨ ਉਹਨਾਂ ਦੇ ਦਿਲ ਗੁਰਦਿਆਂ ਦੇ ਹੌਸਲੇ ਪਸਤ ਹੋ ਗਏ। ਤਕੜੇ ਤਕੜੇ ਸੂਰਮੇ ਹਾਰ ਮੰਨ ਕੇ ਪਿੱਛੇ ਹੋਣ ਲੱਗ ਪਏ। ਮਾਸੂਮ ਸੇ ਬਾਜੀ ਉਹ ਸਭੀ ਲਸ਼ਕਰੀ ਹਾਰੇ। ਇਹ ਛੋਟੇ ਜਿਹੇ ਮਾਸੂਮ ਚੌਦਾਂ ਸਾਲ ਦੀ ਉਮਰ ਵਾਲੇ ਯੋਧੇ ਕੋਲੋਂ ਵੱਡੇ ਵੱਡੇ ਸੂਰਮੇ ਹਾਰ ਮੰਨ ਗਏ। ਕਮਜ਼ੋਰ ਸੇ ਨਿਰਬਲ ਸੇ ਹਜ਼ਾਰੋਂ ਬਲੀ ਹਾਰੇ। ਕਹਿੰਦੇ ਇਸ ਬਹੁਤੇ ਵੱਡੇ ਕੱਦ ਕਾਠ ਵਾਲੇ ਨਹੀਂ, ਸਰੀਰ ਕਰਕੇ ਬਹੁਤੇ ਤਕੜੇ ਨਹੀਂ, ਹਿੰਮਤ ਕਰਕੇ ਤਕੜੇ ਨੇ। ਇਸ ਨਿਰਬਲ ਜੇ ਕਮਜ਼ੋਰ ਜੇ ਦਿਖਣ ਵਾਲੇ ਸਾਹਿਬਜ਼ਾਦੇ ਦੇ ਕੋਲੋਂ ਵੱਡੇ ਵੱਡੇ ਬਲੀ ਸੂਰਮੇ ਹਾਰ ਗਏ। ਲੜਦੇ ਹੋਏ ਮੈਦਾਨੇ ਜੰਗ 'ਚ ਜਾ ਰਹੇ ਨੇ। ਪਰ ਭਾਗਾਂ ਵਾਲਿਓ, ਜਦੋਂ ਕੋਈ ਆਪਣਾ ਸਰੀਰ ਕਰਕੇ ਵਿਛੜ ਜਾਂਦਾ ਹੈ ਨਾ, ਉਹਦੀ ਲਾਸ਼ ਸਾਹਮਣੇ ਪਈ ਹੋਵੇ, ਇੱਕਦਮ ਮਨ ਭਾਵੁਕ ਹੁੰਦਾ ਹੀ ਹੁੰਦਾ, ਭਾਵੇਂ ਜਿੰਨਾ ਮਰਜ਼ੀ ਵੱਡਾ ਸੂਰਮਾ ਯੋਧਾ ਹੋਵੇ। ਅੱਲਾ ਯਾਰ ਖਾਨ ਜੋਗੀ ਜੀ ਲਿਖਦੇ ਨੇ, ਜਦੋਂ ਚੱਲ ਰਹੇ ਨੇ ਮੈਦਾਨੇ ਜੰਗ ਦੇ ਵਿੱਚ ਤੇ ਇੱਕਦਮ ਇੱਕਦਮ ਅੱਗੇ ਕੀ ਦੇਖਦੇ ਨੇ, ਮੈਦਾਨ ਮੈਂ ਜਾ ਭਾਈ ਕਾ ਲਾਸ਼ਾ ਨਜ਼ਰ ਆਇਆ। ਜਦੋਂ ਬਾਬਾ ਜੁਝਾ ਜੀਤ ਸਿੰਘ ਜੀ ਦਾ ਤੇ ਲਾਸ਼ ਮੈਦਾਨੇ ਜੰਗ ਦੇ ਵਿੱਚ ਦੇਖੀ, ਘੋੜੇ ਸੇ ਉਹ ਮਾਸੂਮ ਦਲਾਵਰ ਉਤਰ ਆਇਆ। ਕਹਿੰਦੇ ਉਸੇ ਵੇਲੇ ਘੋੜੇ ਤੋਂ ਉਤਰ ਆਇਆ ਬਾਬਾ ਜੋਰਾਵਰ ਸਿੰਘ। ਭਰਾ ਦੀ ਲਾਸ਼ ਦੇਖ ਕੇ ਘੋੜੇ ਤੋਂ ਉਤਰ ਆਇਆ, ਘੋੜੇ ਤੋਂ ਥੱਲੇ ਆ ਗਿਆ, ਮਨ ਭਾਵੁਕ ਹੋ ਗਿਆ, ਮੇਰਾ ਵੱਡਾ ਵੀਰ ਹੈ। ਤੇ ਘੋੜੇ ਤੋਂ ਉਤਰ ਕੇ ਜਦੋਂ ਭਰਾ ਦੀ ਲਾਸ਼ ਦੇ ਕੋਲੇ ਬੈਠੇ ਨੇ, ਭੁੱਲ ਹੀ ਗਏ ਕਿ ਮੈਂ ਮੈਦਾਨੇ ਜੰਗ ਵਿੱਚ ਹਾਂ।
ਦਿਮਾਗ ਚੋਂ ਨਿਕਲ ਹੀ ਗਿਆ ਕਿ ਮੈਂ ਦੁਸ਼ਮਣਾਂ ਦੇ ਘੇਰੇ ਵਿੱਚ ਹਾਂ। ਸਰ ਗੋਦ ਮੈਂ ਲੇਕਰ ਕਹਾ ਭਾਈ ਸੇ ਬੋਲੋ। ਬਾਬੇ ਅਜੀਤ ਸਿੰਘ ਜੀ ਦਾ ਸਿਰ ਆਪਣੇ ਪੱਟਾਂ ਤੇ ਰੱਖ ਕੇ ਮੋੜਦੇ ਨੇ, ਹੇ ਭਰਾ ਜੀ, ਵੀਰ ਜੀ, ਕੁਝ ਬੋਲੋ, ਮੇਰੇ ਨਾਲ ਕੋਈ ਗੱਲ ਕਰੋ। ਸਰ ਗੋਦ ਮੈਂ ਲੇਕਰ ਕਹਾ ਭਾਈ ਸੇ ਬੋਲੋ, ਇਸ ਖਾਬੇ ਗਿਰਾ ਸੇ ਕਹੀ ਹੁਸ਼ਿਆਰ ਤੋ ਹੋ ਲਓ। ਕਹਿੰਦੇ ਭਰਾ ਜੀ ਉੱਠੋ, ਕਿਹੜੇ ਖਵਾਬਾਂ ਦੀ ਦੁਨੀਆ ਵਿੱਚ ਸੌਂ ਗਏ, ਇੱਥੋਂ ਹੁਸ਼ਿਆਰ ਹੋ, ਤਕੜੇ ਹੋ। ਹਮ ਕੌਣ ਹੈ ਦੇਖੋ ਤੋ ਜਰਾ ਆਂਖ ਤੋ ਖੋਲੋ। ਕਹਿੰਦੇ ਭਰਾ ਜੀ ਅੱਖ ਖੋਲੋ, ਦੇਖੋ ਮੈਂ ਕੌਣ ਆਇਆ, ਮੈਂ ਤੁਹਾਡੇ ਕੋਲੇ ਕੌਣ ਬੈਠਾ। ਸੋਨੇ ਕੀ ਹੀ ਠਾਨੀ ਹੈ ਅਗਰ ਮਿਲ ਕੇ ਤੋ ਸੋ ਲੋ। ਕਹਿੰਦੇ ਜੇ ਤੁਸੀਂ ਸੌਣ ਦੀ ਹੀ ਨੀਅਤ ਬਣਾ ਲਈ ਏ, ਪੱਕਾ ਕਰ ਲਿਆ ਏ ਕਿ ਇੱਥੇ ਹੀ ਸੌਣਾ ਹੈ, ਤਾਂ ਫਿਰ ਆਪਾਂ ਮਿਲ ਕੇ ਸੌਂਦੇ ਹਾਂ, ਫਿਰ ਆਪਾਂ ਇਕੱਠੇ ਹੀ ਇੱਥੇ ਲੰਮੇ ਪੈਂਦੇ ਹਾਂ। ਭਾਈ ਤੁਮੇ ਜਬ ਗੰਜ ਸ਼ਹੀਦੋਂ ਕੀ ਜਮੀ ਹੈ। ਕਹਿੰਦੇ ਹੇ ਪੀਰ ਜੀ, ਜੇ ਤੁਸੀਂ ਇਸ ਧਰਤੀ ਨੂੰ ਸ਼ਹੀਦਾਂ ਦੀ ਜਗ੍ਹਾ ਬਣਾ ਕੇ ਮੰਨ ਲਿਆ ਹੈ, ਸੋਚ ਲਿਆ ਏ, ਭਾਈ ਤੁਮੇਂ ਜਬ ਗੰਜ ਸ਼ਹੀਦੋਂ ਕੀ ਜਮੀ ਹੈ, ਠਾਨੀ ਹੋਈ ਹਮਨੇ ਵੀ ਬੈਸਰੇ ਕੀ ਜਹੀ ਹੈ। ਕਹਿੰਦੇ ਭਰਾ ਜੀ ਫਿਰ ਮੈਂ ਵੀ ਇਹੀ ਸੋਚ ਰਿਹਾ ਕਿ ਮੈਂ ਵੀ ਇੱਥੇ ਹੀ ਸੌਂ ਜਾ, ਮੈਂ ਵੀ ਇੱਥੇ ਹੀ ਪੈ ਜਾਵਾਂ ਤੁਹਾਡੇ ਕੋਲ। ਇਹ ਮਨ ਦੇ ਭਾਵਨਾ ਚੱਲ ਰਹੀ ਹੈ, ਮਨ ਦੇ ਜਜ਼ਬਾਤ ਚੱਲ ਰਹੇ ਨੇ। ਇਤਨੇ ਮੈਂ ਥਾ ਦੰਗ ਆ ਕੇ ਲਗਾ ਹਾਏ ਜਿਗਰ ਮੈਂ। ਇੰਨੇ ਚਿਰ ਨੂੰ ਕਹਿੰਦੇ ਤੀਰ ਆਇਆ, ਸਿੱਧਾ ਆ ਕੇ ਛਾਤੀ 'ਚ ਵੱਜਿਆ। ਤੀਰ ਆਇਆ ਤੇ ਸਿੱਧਾ ਆ ਕੇ ਛਾਤੀ 'ਚ ਵੱਜਿਆ। ਇਤਨੇ ਮੈਂ ਖਾ ਦੰਗ ਆ ਕੇ ਲਗਾ ਹਾਏ ਜਿਗਰ ਮੈਂ, ਥਾ ਤੀਰ ਕਲੇਜੇ ਮੈਂ ਜਾਂ ਕਾਟਾ ਗੁਲਤਰ ਮੈਂ। ਅੱਲਾ ਯਾਰ ਖਾਨ ਜੋਗੀ ਜੀ ਕਹਿੰਦੇ ਨੇ ਐ ਐ ਮਹਿਸੂਸ ਹੋਇਆ ਜਿਵੇਂ ਇਹ ਤੀਰ ਛਾਤੀ 'ਚ ਨਹੀਂ ਵੱਜਿਆ, ਇਹ ਤੀਰ ਕਲੇਜੇ 'ਚ ਨਹੀਂ ਵੱਜਿਆ, ਸਗੋਂ ਇਸ ਇੱਕ ਕੋਮਲ ਫੁੱਲ ਵਿੱਚੋਂ ਤੇਜ਼ ਕੰਡਾ ਨਿਕਲ ਗਿਆ। ਜਿਵੇਂ ਕੋਮਲ ਜੇ ਫੁੱਲ ਦੇ ਵਿੱਚੋਂ ਕੰਡਾ ਲੰਘਾ ਦਿੱਤਾ ਜਾਂਦਾ ਹੈ ਨਾ, ਕਹਿੰਦੇ ਐ ਹੋਇਆ ਨੰਨੇ ਜੇ ਸਰੀਰ ਇਸ ਕਾਇਆ ਦੇ ਵਿੱਚੋਂ ਦੀ ਤੀਰ ਵੱਜਿਆ ਤੇ ਲੰਘ ਗਿਆ। ਤਾਰੀਕ ਜ਼ਮਾਨਾ ਹੁਆ ਸਤਿਗੁਰੂ ਕੀ ਨਜ਼ਰ ਮੈਂ। ਕਹਿੰਦੇ ਗੁਰੂ ਪਾਤਸ਼ਾਹ ਜੀ ਦੀ ਨਜ਼ਰ ਦੇ ਵਿੱਚ ਇੱਕਦਮ ਹਨੇਰਾ ਹੋ ਗਿਆ। ਪਿਤਾ ਹੈ, ਪਿਤਾ ਦੀ ਤਰ੍ਹਾਂ ਸੋਚ ਕੇ ਅੱਲਾ ਯਾਰ ਖਾਨ ਜੋਗੀ ਜੀ ਕਹਿੰਦੇ ਨੇ, ਜਿਸ ਪਿਓ ਦੇ ਚਾਰ ਪੁੱਤਰ ਹੋਣ, ਚਾਰੇ ਕੁਰਬਾਨ ਹੋ ਜਾਣ, ਦੋ ਵਿਛੜ ਗਏ ਨੇ, ਦੋ ਕੋਲੇ ਸੀ, ਉਹ ਵੀ ਸ਼ਹਾਦਤ ਜਾਮ ਪੀ ਗਿਆ। ਕਹਿੰਦੇ ਇੱਕਦਮ ਉਹ ਤੂਫਾਨ ਆ ਗਿਆ। ਮਨ ਦੇ ਵਿੱਚ ਜਿਹੜਾ ਵਲਵਲੇ ਨੇ ਚੱਲ ਪਏ। ਤਾਰੀਖ ਜ਼ਮਾਨਾ ਹੁਆ ਸਤਿਗੁਰੂ ਕੀ ਨਜ਼ਰ ਮੈਂ, ਤੂਫਾਨ ਉਠਾ ਖਾਕ ਉੜੀ ਬਹਿਰ ਮੈਂ ਬਰ ਮੈਂ। ਕਹਿੰਦੇ ਐ ਸਮਝ ਲਓ ਸਾਰੇ ਪਾਸੇ ਤੂਫਾਨ ਹੀ ਤੂਫਾਨ ਹੋ ਗਿਆ। ਸੋਚ ਦੇ ਵਿੱਚ, ਬਾਹਰ ਨਹੀਂ, ਸੋਚ ਦੇ ਵਿੱਚ। ਤਿਉਹਾਰਾ ਕੇ ਗਿਰਾ ਲਖਤ ਜਿਗਰ ਲਖਤ ਜਿਗਰ ਪਰ। ਕਹਿੰਦੇ ਕਲਗੀਧਰ ਪਾਤਸ਼ਾਹ ਜੀ ਦੇ ਇੱਕ ਜਿਗਰ ਦੇ ਟੋਟੇ ਦੇ ਉੱਤੇ ਦੂਜਾ ਜਿਗਰ ਦਾ ਟੋਟਾ ਡਿੱਗ ਪਿਆ। ਇੱਕ ਸ਼ਹਾਦਤ ਦਾ ਜਾਮ ਪੀ ਕੇ ਧਰਤੀ ਤੇ ਲੇਟਿਆ ਪਿਆ ਹੈ, ਦੂਜਾ ਕੋਲੇ ਬੈਠਾ ਸੀ। ਜਦੋਂ ਤੀਰ ਵੱਜਿਆ ਆ ਕੇ ਨਾ, ਭਵਾਟਨੀ ਖਾ ਕੇ ਉਹ ਸਰੀਰ ਵੀ ਉਸ ਸਰੀਰ ਦੇ ਉੱਤੇ ਡਿੱਗ ਪਿਆ। ਕਹਿੰਦੇ ਇੱਕ ਜਿਗਰ ਦਾ ਟੋਟਾ ਥੱਲੇ ਪਿਆ ਸੀ, ਉੱਤੇ ਫੇਰ ਜਿਗਰ ਦਾ ਟੋਟਾ ਡਿੱਗ ਪਿਆ। ਤਿਉਹਾਰਾ ਕੇ ਗਿਰਾ ਲਖਤ ਜਿਗਰ ਲਖਤ ਜਿਗਰ ਪਰ, ਕਿਆ ਗੁਜਰੀ ਹੈ ਇਸ ਵਕਤ ਕਹੂੰ ਕਿਆ ਮੈਂ ਪਿਦਰ ਪਰ। ਕਹਿੰਦੇ ਭਾਈ ਮੈਂ ਕੀ ਬਿਆਨ ਕਰਾਂ, ਇੱਕ ਪਿਤਾ ਦੇ ਉੱਤੇ ਕੀ ਬੀਤੀ ਹੋਏਗੀ, ਕਿਸ ਤਰੀਕੇ ਨਾਲ ਉਸ ਪਿਤਾ ਨੇ ਆਪਣੇ ਆਪ ਨੂੰ ਸੰਭਾਲਿਆ ਹੋਵੇਗਾ, ਆਪਣੇ ਆਪ ਨੂੰ ਕਿਵੇਂ ਚੜ੍ਹਦੀ ਕਲਾ ਦੇ ਵਿੱਚ ਰੱਖਿਆ।
ਕਿਵੇਂ ਕਿਵੇਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਕੇ, ਸ਼ਸਤਰ ਸਿਖਾ ਕੇ ਮੈਦਾਨੇ ਜੰਗ ਦੇ ਵਿੱਚ ਜ਼ੋਰ ਦਿਖਾਉਣ ਵਾਸਤੇ ਭੇਜਿਆ ਸੀ ਤੇ ਉਹ ਜ਼ੋਰ ਦਿਖਾ ਕੇ ਦੁਨੀਆ ਨੂੰ ਦੱਸ ਗਏ, ਸਰੀਰ ਛੋਟੇ ਵੀ ਹੋਣ, ਜਦੋਂ ਜ਼ਾਲਮ ਜ਼ੁਲਮ ਕਰਨੋਂ ਨਹੀਂ ਹਟੇਗਾ, ਫਿਰ ਛੋਟੇ ਛੋਟੇ ਨੌਜਵਾਨ ਵੀ ਆਪਣੇ ਹੱਥਾਂ 'ਚ ਹਥਿਆਰ ਲੈ ਕੇ, ਸ਼ਸਤਰ ਲੈ ਕੇ ਉਸ ਦੁਸ਼ਮਣ ਦਾ ਮੁਕਾਬਲਾ ਕਰਨ ਵਾਸਤੇ ਤੁਰ ਪੈਣਗੇ। ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਇਹ ਪੂਰਨੇ ਚਮਕੌਰ ਸਾਹਿਬ ਦੀ ਗੜ੍ਹੀ 'ਚ ਪਾਏ ਗਏ ਤੇ ਇਹਨਾਂ ਪੂਰਨਿਆਂ ਦੇ ਉੱਤੇ ਸਾਡੇ ਅੱਜ ਤੱਕ ਦੇ ਨੌਜਵਾਨ ਲਿਖਦੇ ਆ ਰਹੇ ਨੇ, ਵੱਡੇ ਹੋਣ ਛੋਟੇ ਹੋਣ, ਅਠੱਤਰ ਤੋਂ ਚੁਰਾਸੀ ਤੇ ਚੁਰਾਸੀ ਤੋਂ ਪਚਾਨਵੇਂ ਤੱਕ ਕਿੰਨਾ ਕੁਝ ਵਾਪਰਿਆ ਤੇ ਅੱਜ ਵੀ ਉਹ ਵਾਪਰ ਰਿਹਾ ਹੈ। ਪਰ ਜਿਹੜੇ ਸਾਹਿਬਜ਼ਾਦਿਆਂ ਦੇ ਪੂਰਨਿਆਂ ਤੇ ਤੁਰ ਪੈਂਦੇ ਨੇ, ਕਲਗੀਧਰ ਦਾ ਥਾਪੜਾ ਲੈ ਕੇ ਤੁਰ ਪੈਂਦੇ ਨੇ, ਫਿਰ ਉਹ ਪਿੱਛੇ ਨਹੀਂ ਹਟਦੇ। ਉਹ ਫਿਰ ਉਮਰਾਂ ਨਹੀਂ ਦੇਖਦੇ, ਉਹ ਮੰਜ਼ਲ ਦੇਖਦੇ ਨੇ, ਉਹ ਨਿਸ਼ਾਨਾ ਦੇਖਦੇ ਨੇ। ਇਸ ਜ਼ਾਲਮ ਸਰਕਾਰਾਂ ਦੇ ਨਾਲ ਟੱਕਰ ਲੈ ਕੇ ਜ਼ਾਲਮ ਸਰਕਾਰ ਦੇ ਨੱਕ ਦੇ ਵਿੱਚ ਦਮ ਕਰ ਦਿੰਦੇ ਨੇ। ਚਾਹੇ ਕਿ ਥੋੜ੍ਹੀ ਗਿਣਤੀ, ਥੋੜ੍ਹੀ ਛੋਟੀ ਉਮਰ, ਮੰਜ਼ਲ ਤੱਕ ਨਹੀਂ ਪਹੁੰਚਦੇ, ਪਰ ਉਹ ਮੰਜ਼ਲ ਤੱਕ ਪਹੁੰਚਣ ਦਾ ਰਾਹ ਸਾਫ਼ ਕਰੀ ਜਾਂਦੇ ਨੇ ਵੀ ਪਿਆਰਿਓ ਆਜੋ, ਸਾਨੂੰ ਚਮਕੌਰ ਉਡੀਕਦੀ ਹੈ, ਸਾਨੂੰ ਚਮਕੌਰ ਉਡੀਕਦੀ ਹੈ। ਐਸਾ ਬਲ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਾਡੇ ਅੰਦਰ ਭਰਦੀ ਹੈ। ਬਾਕੀ ਅੱਗੇ ਕੀ ਹੋਇਆ ਇਹ ਵਿਚਾਰਾਂ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਆਪ ਸੰਗਤਾਂ ਨਾਲ ਸਾਂਝੀਆਂ ਕਰਾਂਗੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਆਪਣੇ ਵੱਡਿਆਂ ਦਾ ਸਤਿਕਾਰ ਕਰੀਏ, ਗੁਰੂ ਪਾਤਸ਼ਾਹ ਜੀ ਵੱਲੋਂ ਦਿੱਤਾ ਸਿੱਖੀ ਸਿਧਾਂਤ ਉਹਨੂੰ ਆਪਣੇ ਜੀਵਨ 'ਚ ਧਾਰਨ ਕਰੀਏ, ਉਹਨਾਂ ਗੁਣਾਂ ਨੂੰ ਫੋਲੋ ਕਰੀਏ ਜੋ ਸਤਿਗੁਰਾਂ ਨੇ ਸਾਡੇ ਵਾਸਤੇ ਦਿੱਤੇ ਨੇ। ਸੋ ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਗੋਦ ਵਿੱਚ ਬੈਠ ਕਰਕੇ ਆਪਾਂ ਵਿਚਾਰ ਦੇ ਨਾਲ ਸਾਂਝ ਪਾਈ ਹੈ। ਭੁੱਲਾਂ ਮੇਰੀਆਂ ਚੰਗੇ ਬਚਨ ਸਤਿਗੁਰੂ ਜੀ ਦੇ ਜਾਣ ਕੇ ਹਿਰਦੇ 'ਚ ਵਸਾ ਲੈਣੇ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।